ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਤੀਜੇ ਪਾਤਸ਼ਾਹ ਫਰਮਾਨ ਕਰਦੇ ਨੇ, ਪਿਤਾ ਪ੍ਰਹਲਾਦ ਪੜਨ ਪਠਾਇਆ, ਲੈ ਪਾਟੀ ਪਾਦੇ ਕੇ ਆਇਆ, ਨਾਮ ਬਿਨਾ ਨ ਪੜੂੰ ਆਚਾਰ, ਮੇਰੀ ਪਟੀਆ ਲਿਖ ਦੇਹੋ ਗੋਬਿੰਦ ਮੁਰਾਰ। ਹੁਣ ਹਰਨਾਕਸ਼ ਜੀ ਜਿਹੜੇ ਨੇ ਉਹ ਪ੍ਰਹਲਾਦ ਦੇ ਪ੍ਰਹਲਾਦ ਭਗਤ ਜੀ ਦੇ ਪਿਤਾ ਜੀ ਨੇ। ਉਹਨਾਂ ਨੇ ਪ੍ਰਹਲਾਦ ਜੀ ਨੂੰ ਪੜ੍ਹਨ ਪਾਇਆ ਤੇ ਪੰਡਤ ਜੀ ਕੋਲ ਜਾ ਕੇ ਕਹਿੰਦੇ ਵੀ ਜਿਹੜੀ ਮੇਰੀ ਪੱਟੀ ਹੈ ਇਹਦੇ ਉੱਤੇ ਪਰਮਾਤਮਾ ਦਾ ਨਾਮ ਲਿਖ ਦਿਓ। ਕਹਿੰਦੇ ਮੇਰੀ ਪਟੀਆ ਲਿਖ ਦਿਓ ਗੋਬਿੰਦ ਮੁਰਾਰ। ਤੇ ਕਹਿੰਦੇ ਪੁੱਤਰ ਪ੍ਰਹਲਾਦ ਸਿਉ ਕਿਹਾ ਮਾਏ, ਪ੍ਰਵਿਰਤੀ ਨਾ ਪੜੂੰ ਰਹੀ ਸਮਝਾਏ, ਨਿਰਭਉ ਦਾਤਾ ਹਰ ਜੀਉ ਮੇਰੇ ਨਾਲ, ਜੇ ਹਰ ਛੋਡੂੰ ਤੋ ਕੁਲ ਲਾਗੇ ਗਾਲ। ਹੁਣ ਭਗਤ ਪ੍ਰਹਲਾਦ ਜੀ ਨੂੰ ਮਾਤਾ ਜੀ ਕਹਿੰਦੇ ਕਿ ਬੱਚੇ ਵੀ ਤੁਸੀਂ ਨਾਮ ਨਾ ਜਪਿਆ ਕਰੋ, ਤੁਸੀਂ ਇਹ ਸੰਸਾਰ ਦੇ ਜਿਹੜੇ ਪ੍ਰਵਿਰਤੀ ਕਰਮ ਹੈ ਇਹਨੂੰ ਵੀ ਦ੍ਰਿੜ ਕਰੋ, ਇਹ ਜ਼ਰੂਰੀ ਨੇ। ਤੇ ਭਗਤ ਪ੍ਰਹਲਾਦ ਜੀ ਕਹਿੰਦੇ ਵੀ ਨਹੀਂ, ਅਸੀਂ ਨਿਰਵਿਰਤੀ ਕਰਮ ਵੀ ਦ੍ਰਿੜ ਕਰਨੇ ਆ, ਕਿਉਂਕਿ ਪ੍ਰਵਿਰਤੀ ਕਰਮ ਦੇ ਵਿੱਚ ਜਿਹੜਾ ਹੈ ਇਕੱਲਾ ਕਰਮ ਆਉਂਦਾ, ਪਰ ਕਰਮ ਕੱਟੇਗਾ ਕਿਵੇਂ? ਉਹ ਨਾਮ ਜਪਣ ਨਾਲ ਕੱਟੇਗਾ। ਇਸ ਕਰਕੇ ਉਹ ਨਿਰਭਉ ਅਵਸਥਾ ਦੇ ਵਿੱਚ ਜਿਹੜੇ ਮਾਲਕ ਬੈਠੇ ਨੇ, ਕਹਿੰਦੇ ਉਸ ਮਾਲਕ ਤੋਂ ਡਰੀਏ ਆਪਾਂ, ਪਰਮਾਤਮਾ ਦਾ ਨਾਮ ਜਪੀਏ, ਕਿਉਂਕਿ ਉਸ ਨੇ ਹੀ ਸੱਚੇ ਪਾਤਸ਼ਾਹ ਨੇ ਸਾਨੂੰ ਇਹ ਕਰਮ ਬਖਸ਼ਿਆ ਹੋਇਆ। ਤਾਂ ਤੇ ਪ੍ਰਹਲਾਦ ਜੀ ਕਹਿੰਦੇ ਜੇਹੂੰ ਛੋਡੂੰ ਤੋਂ ਕੁਲ ਲਾਗੈ ਗਾਲ, ਕਹਿੰਦੇ ਜੇ ਮੈਂ ਉਹਨਾਂ ਦਾ ਨਾਮ ਜਪਣਾ ਛੱਡਦਾ ਤਾਂ ਕਹਿੰਦੇ ਕੁੱਲ ਨੂੰ ਦਾਗ ਲੱਗ ਜਾਏਗਾ, ਤੇ ਇਸ ਕਰਕੇ ਮਾਤਾ ਜੀ ਸਾਨੂੰ ਨਾਮ ਜਪਣ ਤੋਂ ਬਿਲਕੁਲ ਨਾ ਰੋਕੋ। ਫਿਰ ਫਰਮਾਨ ਕਰਦੇ, ਪ੍ਰਹਲਾਦ ਸਭ ਚਾਟੜੇ ਵਿਗਾਰੇ, ਹਮਰਾ ਕਿਹਾ ਨਾ ਸੁਣੇ ਆਪਣੇ ਕਾਜ ਸਵਾਰੇ। ਫਿਰ ਕੀ, ਫਿਰ ਪੰਡਿਤ ਜੀ ਕਹਿਣ ਲੱਗੇ, ਜਿਨ੍ਹਾਂ ਨੇ ਪ੍ਰਹਲਾਦ ਜੀ ਨੂੰ ਜੋ ਪੜ੍ਹਾਉਂਦੇ ਸੀ, ਕਹਿੰਦੇ ਵੀ ਉਹਨਾਂ ਨੇ ਸ਼ਿਕਾਇਤ ਕੀਤੀ ਹਰਨਾਕਸ਼ ਜੀ ਨੂੰ, ਉਹਨਾਂ ਦੇ ਪਿਤਾ ਨੂੰ, ਜੋ ਕਿ ਰਾਜੇ ਸੀ ਉਸ ਸਮੇਂ ਦੇ। ਉਹ ਕਹਿੰਦੇ ਵੀ ਇਹਨੇ ਸਾਰੇ ਜਿਹੜੇ ਮੁੰਡੇ ਨੇ ਉਹ ਵਿਗਾੜ ਦਿੱਤੇ ਨੇ, ਜਿਹੜੇ ਸਾਰੇ ਆਪਣੇ ਸਾਥ ਦੇ ਸੰਜੋਗੀ ਨੇ ਉਹ ਵਿਗਾੜ ਦਿੱਤੇ ਆ, ਤੇ ਸਾਰਿਆਂ ਨੂੰ ਹੀ ਨਾਮ ਜਪਾਈ ਜਾਂਦੇ ਆ। ਕਹਿੰਦੇ ਸਾਡਾ ਤਾਂ ਕਹਿਣ ਕਹਿਣਾ ਇਹ ਮੰਨਦੇ ਹੀ ਨਹੀਂ। ਫਿਰ ਫਰਮਾਨ ਕਰਦੇ, ਸਭ ਨਗਰੀ ਮੈਂ ਭਗਤ ਦ੍ਰਿੜਾਈ, ਦੁਸ਼ਟ ਸਭਾ ਕਾ ਕਿਛ ਨਾ ਵਸਾਈ। ਫਿਰ ਕਹਿੰਦੇ ਵੀ ਸਾਰੀ ਨਗਰੀ ਦੇ ਵਿੱਚ ਹੀ ਉਹ ਸਾਰੇ ਲੋਕਾਂ ਦੇ ਦਿਲਾਂ ਵਿੱਚ ਨਾਮ ਦ੍ਰਿੜ ਕਰਾਈ ਜਾਂਦੇ ਆ, ਸਿਮਰਨ ਹੀ ਕਰਾਈ ਜਾਂਦੇ ਆ। ਹੁਣ ਭਗਤ ਪ੍ਰਹਲਾਦ ਜੀ ਦੀ ਕਿੰਨੀ ਛੋਟੀ ਉਮਰ ਹੈ, ਦੁਨਿਆਵੀ ਪੜ੍ਹਾਈ ਇੰਨੀ ਹੈ ਨਹੀਂ, ਤੇ ਮਾਲਕ ਸੱਚੇ ਪਾਤਸ਼ਾਹ ਅੰਦਰ ਵਸੇ ਹੋਏ ਆ, ਪ੍ਰਕਾਸ਼ ਰੂਪ ਪਿਤਾ। ਫਿਰ ਇਸ ਤਰ੍ਹਾਂ ਹੀ ਜਿਹੜੇ ਉਹਨਾਂ ਦੇ ਰਾਜ ਦੇ ਵਿੱਚ ਜਿਹੜੇ ਉਹਨਾਂ ਦੇ ਜਿਵੇਂ ਹੁੰਦਾ ਨਾ ਸੰਸਾਰੀ ਰਾਜ ਆਪਾਂ ਦੇਖਦੇ ਹਾਂ, ਉਹਦੇ ਵਿੱਚ ਸਾਰੇ ਹੀ ਪੁੱਠੇ ਸਿੱਧੇ ਕੰਮ ਵੀ ਚੱਲਦੇ ਆ, ਤਾਂ ਨੈਚੁਰਲੀ ਗੱਲ ਹੈ ਉਹਨਾਂ ਨੇ ਆਪਣੇ ਵੀ ਦੈਂਤ ਰੱਖੇ ਹੋਏ ਸੀਗੇ। ਤੇ ਉਹਨਾਂ ਨੇ ਜਿਹੜੀ ਪਰ ਪ੍ਰਹਲਾਦ ਉੱਤੇ ਜਦੋਂ ਉਹਨਾਂ ਦਾ ਜ਼ੋਰ ਨਹੀਂ ਚੱਲਿਆ, ਫਿਰ ਜਿਹੜੇ ਹਰਨਾਕਸ਼ ਦੇ ਰੱਖੇ ਹੋਏ ਜਿਹੜੇ ਦੈਂਤ ਸੀਗੇ ਜਿਹੜੇ ਉਸਦੇ ਰਾਜ ਦੇ ਵਿੱਚ, ਉਹਨਾਂ ਨੇ ਕਿਹਾ ਵੀ ਹਰਨਾਕਸ਼ ਜੀ ਵੀ ਤੁਹਾਡਾ ਪੁੱਤਰ ਤਾਂ ਸਾਰਿਆਂ ਨੂੰ ਸੱਚ ਦਾ ਭੇਦ ਦੇਈ ਜਾਂਦਾ, ਵੀ ਤੁਹਾਡੇ ਰਾਜ ਦਾ ਕੀ ਬਣੇਗਾ? ਤੇ ਮਹਾਰਾਜ ਕਹਿੰਦੇ ਸੰਢੈ ਮਰ ਕੇ ਕੀ ਈ ਪੁਕਾਰ, ਸਭੈ ਦੈਤ ਰਹੇ ਝੱਖ ਮਾਰ। ਹੁਣ ਸੰਢ ਅਤੇ ਅਮਰਕ ਨਾਮ ਦੇ ਹਰਨਾਕਸ਼ ਦੇ ਪਾਸ ਦੋ ਦੈਂਤ ਸੀਗੇ। ਦੈਂਤ ਕਹਿ ਦਿੰਦੇ ਆ ਜਿਵੇਂ ਮਤਲਬ ਲਾ ਲਓ ਅਗਨ ਬਿਰਤੀ ਦੇ ਬੰਦੇ, ਜਿਵੇਂ ਆਪਾਂ ਸੰਸਾਰ 'ਤੇ ਰਾਜ ਦੇਖਦੇ ਹੀ ਹਾਂ, ਰਾਜ ਚੱਲਦਾ ਤਾਂ ਆਪਾਂ ਦੇਖਦੇ ਹਾਂ ਨਾ ਜਿਵੇਂ ਵੱਡੇ ਵੱਡੇ ਭ੍ਰਸ਼ਟ ਰਾਜਾਂ ਦੇ ਵਿੱਚ ਗੁੰਡੇ ਰੱਖੇ ਹੁੰਦੇ ਆ ਅਤੇ ਉਹ ਕਿਵੇਂ ਫਿਰ ਵੋਟ ਬੈਂਕਿੰਗ ਲਈ ਇੱਧਰ ਉੱਧਰ ਸਾਰਾ ਕੁਛ ਕਰਦੇ ਆ। ਅਤੇ ਇਹੋ ਜਿਹੇ ਬੰਦਿਆਂ ਦੀ ਗੱਲ ਕਰ ਰਹੇ ਆ ਵੀ ਜਿਹੜੇ ਦੈਂਤ ਸੀਗੇ ਅਤੇ ਉਹ ਉਹਨਾਂ ਨੇ ਸ਼ਿਕਾਇਤ ਕੀਤੀ ਰਾਜੇ ਨੂੰ ਵੀ ਤੁਹਾਡਾ ਜਿਹੜਾ ਪੁੱਤਰ ਹੈ ਉਹ ਸਾਰਿਆਂ ਨੂੰ ਸੱਚ ਦਾ ਭੇਤ ਦੇਈ ਜਾ ਰਿਹਾ। ਜੇ ਉਹ ਸੱਚ ਦਾ ਭੇਤ ਦੇ ਰਹੇ ਨੇ ਅਤੇ ਇਸ ਕਰਕੇ ਤੁਹਾਡੇ ਰਾਜ ਦੇ ਵਿੱਚ ਜਿਹੜੀ ਹੀ ਮਤਲਬ ਕਿ ਮਾੜੇ ਕਰਮ ਹੁੰਦੇ ਆ ਜਾਂ ਪੁੱਠੇ ਕੰਮ ਦੇ ਪੈਸੇ ਕਮਾਏ ਜਾਂਦੇ ਆ, ਤੁਹਾਡਾ ਰਾਜ ਖਤਮ ਹੋ ਜਾਏਗਾ। ਅਤੇ ਇਸ ਕਰਕੇ ਫਿਰ ਮਹਾਰਾਜ ਅੱਗੇ ਫਰਮਾਨ ਕਰਦੇ ਆ, ਭਗਤ ਜਨਾ ਕੀ ਪਤ ਰਾਖੈ ਸੋਈ, ਕੀਤੇ ਕਿਆ ਕਹੀਐ ਕਿਆ ਹੋਈ। ਅਤੇ ਕਹਿੰਦੇ ਫਿਰ ਭਗਤਾਂ ਦੀ ਲਾਜ ਤਾਂ ਫਿਰ ਉਹ ਆਪ ਹੀ ਰੱਖਦਾ ਹੈ ਕਿ ਜਦੋਂ ਉਹਨਾਂ 'ਤੇ ਤਸ਼ੱਦਦ ਕਰਨ ਦੀ ਸੋਚੀ ਹਰਨਾਕਸ਼ ਨੇ ਤਾਂ ਫਿਰ ਪਰ ਜ਼ੋਰ ਤਾਂ ਨਹੀਂ ਚੱਲਿਆ। ਕਹਿੰਦੇ ਦੋਖੀ ਦਾ ਜ਼ੋਰ ਨਹੀਂ ਚੱਲਦਾ ਹੁੰਦਾ ਜਦੋਂ ਭਗਤ ਦੇ ਨਾ ਕੋਲ ਆ ਕੇ ਅਕਾਲ ਪੁਰਖ ਆਪ ਖੜ੍ਹ ਜਾਵੇ। ਫਿਰ ਕਹਿੰਦੇ ਕਿਰਤ ਸੰਜੋਗੀ ਦੈਤ ਰਾਜ ਚਲਾਇਆ, ਹਰ ਨਾ ਬੂਝੈ ਤਿਨ ਆਪ ਭੁਲਾਇਆ। ਕਹਿੰਦੇ ਹਰਨਾਕਸ਼ ਵਰਗੇ ਨੂੰ ਪਿਛਲੇ ਕੀਤੇ ਕਰਮਾਂ ਕਰਕੇ ਇੱਥੇ ਰਾਜ ਮਿਲਿਆ ਸੀ, ਪਰ ਉਹ ਦੈਂਤਾਂ ਵਾਲੇ ਕੰਮ ਕਰਨ ਲੱਗਾ, ਪੁੱਠੇ ਕੰਮ ਕਰਨ ਲੱਗਾ, ਕਿਉਂਕਿ ਉਹਦੇ 'ਚ ਹਉਮੈ ਬੜੀ ਸੀ, ਹਉਮੈ ਰੋਗ ਨਹੀਂ ਗਿਆ। ਅਤੇ ਇਸ ਕਰਕੇ ਰਾਜ ਦੇ ਮੱਧ ਦੇ ਨਸ਼ੇ ਦੇ ਵਿੱਚ ਅਤੇ ਹੁਣ ਉਹ ਜਿਹੜਾ ਸਾਡਾ ਮਨ ਹੈ ਉਹ ਕਿ ਕਿਸ ਵਾਸਤੇ ਚੱਲ ਸਕਦਾ ਮਹਾਰਾਜ ਕਹਿੰਦੇ। ਤਾਂ ਫਿਰ ਕਰਤਾਰ ਨੇ ਕਹਿੰਦੇ ਉਸ ਅਕਾਲ ਪੁਰਖ ਨੇ ਆਪ ਹੀ ਕੁਰਾਹੇ ਪਾ ਦਿੱਤਾ ਹਰਨਾਕਸ਼ ਨੂੰ, ਕਿ ਉਹਦੀ ਪਿਛਲੀ ਭਗਤੀ ਤਾਂ ਸੀਗੀ ਜਿਹਦੇ ਕਰਕੇ ਰਾਜ ਮਿਲਿਆ। ਕਹਿੰਦੇ ਤਪੋ ਰਾਜ ਤੇ ਰਾਜੋ ਨਰਕ, ਤੇ ਨਰਕਾਂ ਦੇ ਕੰਮ ਕਰਨ ਲੱਗਾ। ਫਿਰ ਕਹਿੰਦੇ ਪੁੱਤਰ ਪ੍ਰਹਲਾਦ ਸਿਉ ਵਾਦ ਰਚਾਇਆ, ਅੰਧਾ ਨਾ ਬੂਝੈ ਕਾਲ ਨੇੜੇ ਆਇਆ। ਸੋ ਆਪਣੇ ਪੁੱਤਰ ਨਾਲ ਉਹਨਾਂ ਨੇ ਆਪਣੇ ਹੀ ਪੁੱਤਰ ਨਾਲ ਝਗੜਾ ਖੜ੍ਹਾ ਕਰ ਲਿਆ, ਕਿਉਂਕਿ ਉਹ ਨਾਮ ਜਪਾਉਂਦੇ ਸੀ ਔਰ ਕਾਲ ਨੂੰ ਇਹ ਪਸੰਦ ਨਹੀਂ। ਤੇ ਇਸ ਕਰਕੇ ਫਿਰ ਰਾਜ ਦੇ ਮੱਧ ਦੇ ਨਸ਼ੇ 'ਚ ਅੰਨ੍ਹਾ ਹੋਇਆ ਕਹਿੰਦੇ ਹਰਨਾਕਸ਼। ਕਹਿੰਦੇ ਉਹਨੂੰ ਇਹ ਪਤਾ ਨਹੀਂ ਸੀ ਵੀ ਉਹਦੀ ਮੌਤ ਨੇੜੇ ਆ ਰਹੀ ਹੈ, ਕਿਉਂਕਿ ਅਕਾਲ ਪੁਰਖ ਦੇ ਬੱਚੇ ਨਾਲ, ਭਗਤ ਨਾਲ ਕਹਿੰਦੇ ਵੀ ਉਸਨੇ ਇਹ ਇਹ ਸਾਰਾ ਵਿਗਾੜ ਵਿਗਾੜ ਲਿਆ। ਫਿਰ ਕਹਿੰਦੇ ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਨਿਰਭਉ ਬਾਲਕ ਮੂਲ ਨਾ ਡਰੀ, ਮੇਰੇ ਅੰਤ ਗੁਰ ਗੋਪਾਲਾ। ਕਹਿੰਦੇ ਉਹਨਾਂ ਨੂੰ ਆਪਣੇ ਰਾਜ ਦੇ ਵਿੱਚ ਇੱਕ ਉੱਪਰਲੇ ਕੋਠੇ ਵਾਲੇ ਕਮਰੇ ਦੇ ਵਿੱਚ ਕਹਿੰਦੇ ਤਾਲਾ ਲਾ ਕੇ ਬੰਦ ਕਰਤਾ। ਕਹਿੰਦੇ ਪਰ ਉਹ ਨਿਰਭਉ ਬਾਲਕ ਜਿਹਦੇ ਅੰਦਰ ਨਿਰਭਉ ਅਵਸਥਾ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਨੇ ਪ੍ਰਕਾਸ਼ ਰੂਪ ਪਿਤਾ ਦਾ ਵਾਸ ਹੈ, ਕਹਿੰਦੇ ਉਹ ਬਿਲਕੁਲ ਨਹੀਂ ਡੋਲੇ ਤੇ ਉਹਨਾਂ ਨੂੰ ਬੰਦ ਕਰ ਦਿੱਤਾ ਗਿਆ। ਫਿਰ ਕਹਿੰਦੇ ਕੀਤਾ ਹੋਵੇ ਸਕੀਰੀ ਕਰੇ ਅਨਹੋਦਾ ਨਾਉ ਧਰਾਇਆ, ਜੋ ਧੁਰ ਲਿਖਿਆ ਸੋ ਆਏ ਪਹੁਤਾ, ਜਿਨ ਸਿਉ ਵਾਦ ਰਚਾਇਆ। ਫਿਰ ਕਹਿੰਦੇ ਪਰਮਾਤਮਾ ਦਾ ਕੀਤਾ ਹੋਇਆ ਜਿਹੜਾ ਇਹ ਮਨੁੱਖ ਹੈ ਨਾ, ਭੇਜਿਆ ਹੋਇਆ ਮਨੁੱਖ ਹੈ, ਇਹ ਜਦੋਂ ਅਕਾਲ ਪੁਰਖ ਦੀ ਬਰਾਬਰੀ ਕਰਨ ਲੱਗ ਜੇ, ਅੱਤ ਚੁੱਕ ਦਵੇ, ਤਾਂ ਕਿਉਂਕਿ ਹਰਨਾਕਸ਼ ਨੇ ਅੱਤ ਚੁੱਕਤੀ ਸੀ, ਤਾਂ ਮਹਾਰਾਜ ਨੇ ਫਿਰ ਉਹ ਅਕਾਲ ਪੁਰਖ ਕਿਵੇਂ ਸੱਚੇ ਪਾਤਸ਼ਾਹ ਨੇ ਭਗਤਾਂ ਦੀ ਪੈਜ ਰੱਖਦੇ ਆ। ਜਿਵੇਂ ਮਹਾਰਾਜ ਕਹਿੰਦੇ ਨਾ, ਹਰਿ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ। ਜਿਵੇਂ ਨਾਮਦੇਵ ਜੀ ਨੂੰ ਵੀ ਕਿੱਦਾਂ ਮਹਾਰਾਜ ਨੇ, ਆਪਾਂ ਦੇਖਦੇ ਹੀ ਹਾਂ ਵੀ ਮੰਦਰ ਦਾ ਮੁੱਖ ਘੁਮਾਤਾ ਸੀਗਾ ਕਿ ਅਕਾਲ ਪੁਰਖ ਸੱਚੇ ਪਾਤਸ਼ਾਹ ਭਗਤਾਂ ਦੇ ਨਾਲ ਕਿਵੇਂ ਖੜ੍ਹਦੇ ਆ, ਫਿਰ ਤੀਜੇ ਪਾਤਸ਼ਾਹ ਇੱਥੇ ਦੱਸ ਰਹੇ ਆ। ਤੇ ਫਿਰ ਜਿਹੜਾ ਹਰਨਾਕਸ਼ ਨੇ ਭਗਤ ਨਾਲ ਜਿਹੜਾ ਇਹ ਝਗੜਾ ਛੇੜ ਦਿੱਤਾ, ਹੁਣ ਧੁਰ ਦਰਗਾਹ 'ਚ ਉਹਦੀ ਪੱਟੀ ਲਿਖੀ ਗਈ, ਉਹਦਾ ਵੇਲਾ ਆ ਗਿਆ।
ਤੇ ਕਹਿੰਦੇ ਪਿਤਾ ਪ੍ਰਹਲਾਦ ਸਿਉ ਗਰਜ ਉਠਾਈ, ਕਹਾਂ ਤੁਮਹਾਰਾ ਜਗਦੀਸ਼ ਗੁਸਾਈ। ਹੋਰ ਹਰਨਾਕਸ਼ ਨੇ ਹਉਮੈ ਦੇ ਵਿੱਚ ਕਿਹਾ, ਕਹਿੰਦੇ ਵੀ ਗਰਜ ਚੁੱਕੀ ਭਗਤ ਪ੍ਰਹਲਾਦ ਤੇ ਹਉਮੈ ਦਿਖਾਈ, ਕਹਿੰਦੇ ਵੀ ਦੱਸ ਵੀ ਤੇਰਾ ਜਗਦੀਸ਼, ਤੇਰਾ ਅਕਾਲ ਪੁਰਖ ਕਿੱਥੇ ਹੈ, ਹੁਣ ਜੇ ਉਹ ਤੇ ਤੈਨੂੰ ਬਚਾ ਕੇ ਦਿਖਾਵੇ। ਤੇ ਮਹਾਰਾਜ ਕਹਿੰਦੇ ਜਗਜੀਵਨ ਦਾਤਾ ਅੰਤ ਸਖਾਈ, ਜੈ ਦੇਖਾ ਤੇ ਰਿਹਾ ਸਮਾਈ। ਕਹਿੰਦੇ ਹੁਣ ਪ੍ਰਹਲਾਦ ਜੀ ਨੇ ਉੱਤਰ ਦਿੱਤਾ, ਕਹਿੰਦੇ ਉਹ ਦਾਤਾ ਜਦੋਂ ਮਦਦਗਾਰ ਬਣਦਾ ਹੈ ਨਾ, ਤੇ ਮੈਂ ਜਿੱਧਰ ਵੀ ਵੇਖਦਾ ਤੇ ਉਹ ਮੈਨੂੰ ਉੱਧਰ ਦਿਖਦਾ ਪਿਆ, ਕਿਉਂਕਿ ਉਹ ਪ੍ਰਕਾਸ਼ 'ਚ ਸਮਾਏ ਨੇ, ਪ੍ਰਕਾਸ਼ ਉਹਨਾਂ 'ਚ ਸਮਾਇਆ। ਤੇ ਇਸ ਕਰਕੇ ਪੰਜਾਂ ਤੱਤਾਂ ਦਾ ਭੇਤ ਉਹਨਾਂ ਤੋਂ ਉੱਪਰ ਉੱਠੇ ਹੋਏ ਨੇ ਉਹ, ਤੇ ਉਹਨਾਂ ਨੂੰ ਨਿਰਭਉ ਅਵਸਥਾ ਦੇ ਵਿੱਚ ਵਿਚਰ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਹੈ ਵੀ ਹਰਨਾਕਸ਼ ਜੀ ਸੁੱਤੇ ਹੋਏ ਨੇ ਤ੍ਰੈਗੁਣ ਦੇ ਵਿੱਚ, ਮਾਇਆ ਦੇ ਵਿੱਚ। ਫਿਰ ਇਸ ਕਰਕੇ ਜਿਹੜਾ ਥੰਮ ਲੋਹੇ ਦਾ ਤਿਆਰ ਕੀਤਾ ਜਿਸ 'ਤੇ ਅਗਨ ਨਾਲ ਸਾੜ ਕੇ ਤੇ ਉਹਨਾਂ ਨੂੰ ਸਾੜਿਆ ਜਾਣਾ ਸੀਗਾ, ਤੇ ਮਹਾਰਾਜ ਕਹਿੰਦੇ ਥੰਮ ਉਪਾੜ ਹਰ ਆਪ ਦਿਖਾਇਆ, ਅਹੰਕਾਰੀ ਦੈਤ ਮਾਰ ਪਚਾਇਆ। ਕਹਿੰਦੇ ਉਸ ਥੰਮ ਨੂੰ ਪਾੜ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਆਪਣਾ ਰੂਪ ਧਾਰ ਕੇ ਜਦੋਂ ਉੱਥੇ ਆਉਂਦੇ ਆ ਤੇ ਉਹ ਹਰਨਾਕਸ਼ ਦੈਂਤ ਨੂੰ ਮਾਰ ਮੁਕਾਇਆ। ਤੇ ਪ੍ਰਹਲਾਦ ਪ੍ਰਹਲਾਦ ਜੀ ਲਈ ਮਾਲਕ ਸੱਚੇ ਪਾਤਸ਼ਾਹ ਆਪ ਖੜ੍ਹੇ ਤੇ ਕਹਿੰਦੇ ਭਗਤਾਂ ਮਨ ਆਨੰਦ ਵੱਜੀ ਵਧਾਈ, ਆਪਣੇ ਸੇਵਕ ਉਹਦੇ ਵਡਿਆਈ। ਕਹਿੰਦੇ ਇਸ ਤਰ੍ਹਾਂ ਫਿਰ ਭਗਤਾਂ ਦੇ ਮਨ ਦੇ ਵਿੱਚ ਜਿਹੜਾ ਆਨੰਦ ਹੁੰਦਾ ਹੈ ਉਹ ਨਾਮ 'ਚ ਸਮਾਏ ਹੁੰਦੇ ਆ, ਸੱਚ ਵਿੱਚ ਸਮਾਏ ਹੁੰਦੇ ਆ, ਉਹਦੀ ਚੜ੍ਹਦੀ ਕਲਾ ਹੋ ਜਾਂਦੀ ਹੈ। ਤੇ ਇਸ ਕਰਕੇ ਪਰਮਾਤਮਾ ਆਪਣੇ ਭਗਤ ਨੂੰ ਲੋਕ ਤੇ ਪਰਲੋਕ ਦੋਨਾਂ 'ਚ ਇੱਜ਼ਤ ਦਿੰਦਾ ਹੈ, ਕਿਉਂਕਿ ਪਰਲਾ ਪਰਮਾਤਮਾ ਨੂੰ ਇੱਕੋ ਚੀਜ਼ ਪਸੰਦ ਨਹੀਂ ਹੈ, ਉਹ ਹੈ ਅੱਤ। ਕਿਉਂਕਿ ਜਿਹੜੇ ਇੱਥੇ ਆ ਕੇ ਕਾਲ ਦੇ ਵਸ ਰਾਜੇ ਅੱਤ ਚੱਕਦੇ ਆ ਤੇ ਕਰਮ ਆਪਣੇ ਐਸੇ ਪੁੱਠੇ ਕਰ ਲੈਂਦੇ ਆ ਤੇ ਉਹਨੂੰ ਅੰਤ ਵਿੱਚ ਖੁਆਰੀਆਂ ਤੇ ਹਾਰ ਕੇ ਜਾਣਾ ਪੈਂਦਾ, ਪਰ ਭਗਤ ਨੂੰ ਉਹ ਆਪਣੇ ਗੋਦ ਦੇ ਵਿੱਚ ਬਿਠਾਉਂਦੇ ਸੱਚੇ ਪਾਤਸ਼ਾਹ। ਸੋ ਇਹ ਆਪਾਂ ਨੂੰ ਇਹ ਸਾਰਾ ਵਖਾਨ ਤੀਜੇ ਪਾਤਸ਼ਾਹ ਨੇ ਆਪਾਂ ਨੂੰ ਪ੍ਰਹਲਾਦ ਜੀ ਦਾ ਦੱਸਿਆ ਤੇ ਕਿਵੇਂ ਉਹਨਾਂ ਦੀ ਰੱਖਿਆ ਤੇ ਨਰਸਿੰਘ ਰੂਪ ਧਾਰ ਕੇ ਅਕਾਲ ਪੁਰਖ ਸੱਚੇ ਪਾਤਸ਼ਾਹ ਆਏ ਤੇ ਉਹਨਾਂ ਨੇ ਆ ਕੇ ਇੱਥੇ ਉਹਨਾਂ ਦਾ ਹਰਨਾਕਸ਼ ਨੂੰ, ਦੁਸ਼ਟ ਨੂੰ ਮਾਰ ਮਾਰ ਪਚਾਇਆ ਤੇ ਆਪਣੇ ਭਗਤ ਦੀ ਰਾਖੀ ਕੀਤੀ। ਇਸੀ ਕਰਕੇ ਰਾਤ ਆਪਾਂ ਰਹਿਰਾਸ ਪੜ੍ਹਦੇ ਹਾਂ, ਇੱਕ ਵਾਰ ਦੁਬਾਰਾ ਫਰਮਾਨ ਮਹਾਰਾਜਾ ਸੁਣ ਲੈਂਦੇ ਹਾਂ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਲਾਦ ਤਰਾਇਆ, ਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮ ਦਿਓ ਮੁਖ ਲਾਇਆ, ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛੜਾਇਆ। ਸੋ ਇੰਨੇ ਕੁ ਬਚਨ ਕਰਦੇ ਹੋਏ ਕੋਈ ਅੱਖਰ ਵੱਧ ਘੱਟ ਹੋ ਜਾਂਦਾ, ਆਪ ਜੀ ਸੰਗਤ ਤੇ ਗੁਰੂ ਸਾਹਿਬਾਨ ਬਖਸ਼ਣ ਯੋਗ ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।